ਕਿਹੜੀ ਅਰਦਾਸ ਸਾਨੂੰ ਨਹੀਂ ਕਰਨੀ ਚਾਹੀਦੀ? ਸਾਨੂੰ ਕਦੇ ਵੀ ਅਰਦਾਸ ਦੇ ਵਿੱਚ ਕਿਸੇ ਦਾ ਮਾੜਾ ਨਹੀਂ ਮੰਗਣਾ ਚਾਹੀਦਾ। ਤੁਸੀਂ ਆਪਣੇ ਲਈ ਚੰਗਾ ਮੰਗ ਸਕਦੇ ਹੋ, ਜਿੰਨਾ ਮਰਜ਼ੀ ਚੰਗਾ ਮੰਗ ਲਵੋ, ਵੱਡੇ ਤੋਂ ਵੱਡੀ ਚੀਜ਼ ਮੰਗ ਲਵੋ, ਪਰ ਕਿਸੇ ਬਾਰੇ ਮਾੜਾ ਨਹੀਂ ਮੰਗਣਾ ਚਾਹੀਦਾ। ਮਾਫ ਕਰਨਾ, ਚਾਲੀ ਸਾਲ ਤੋਂ ਉੱਪਰ ਦੀਆਂ ਔਰਤਾਂ ਵਿੱਚ ਇਹ ਚੀਜ਼ਾਂ ਦੇਖੀਆਂ ਗਈਆਂ ਹਨ। ਹਾਲਾਂਕਿ ਕੁਝ ਬੰਦੇ ਵੀ ਇਸ ਤਰ੍ਹਾਂ ਦੀਆਂ ਅਰਦਾਸਾਂ ਕਰਦੇ ਤੇ ਕਰਵਾਉਂਦੇ ਹਨ, ਪਰ ਔਰਤਾਂ ਵਿੱਚ ਇਹ ਗੱਲ ਜ਼ਿਆਦਾ ਦੇਖੀ ਗਈ ਹੈ। ਖਾਸ ਤੌਰ ਤੇ ਸ਼ਰੀਕਾਂ ਦਾ ਮਾੜਾ ਮੰਗਣਾ Punjab ਵਿੱਚ ਆਮ ਹੀ ਦੇਖਿਆ ਗਿਆ ਹੈ ਤੇ ਇਸੇ ਗੱਲ ਪਿੱਛੇ Punjab ਵਿੱਚ ਕਿੰਨੇ ਹੀ ਬਾਬੇ, ਕਿੰਨੇ ਹੀ ਡੇਰੇ ਬਣ ਚੁੱਕੇ ਨੇ, ਇਹ ਤੁਸੀਂ ਸਭ ਚੰਗੀ ਤਰ੍ਹਾਂ ਜਾਣਦੇ ਹੋ। Punjab ਵਿੱਚ ਤਾਂਤਰਿਕਾਂ, ਬਾਬਿਆਂ ਦੇ ਧੰਦੇ ਜ਼ਿਆਦਾਤਰ ਇਸੇ ਕਰਕੇ ਚੱਲਦੇ ਹਨ ਕਿਉਂਕਿ ਉਹ ਚੰਗੇ ਨਾਲੋਂ ਜ਼ਿਆਦਾ ਮਾੜਾ ਕਰਦੇ ਹਨ। ਸੋ ਆਪਣੀ ਅਰਦਾਸ ਦੇ ਵਿੱਚ ਕਦੇ ਵੀ ਕਿਸੇ ਦਾ ਮਾੜਾ ਨਾ ਮੰਗੋ। ਜੇਕਰ ਤੁਹਾਡਾ ਕਿਸੇ ਨਾਲ ਮੁਕਾਬਲਾ ਵੀ ਹੈ ਤਾਂ ਤੁਸੀਂ ਆਪਣਾ ਚੰਗਾ ਮੰਗ ਸਕਦੇ ਹੋ, ਆਪਣੇ ਬੱਚਿਆਂ ਦਾ ਚੰਗਾ ਮੰਗ ਸਕਦੇ ਹੋ, ਪਰ ਦੂਜੇ ਦਾ ਮਾੜਾ ਨਾ ਮੰਗੋ। ਤੇ ਅਰਦਾਸ ਜਦੋਂ ਵੀ ਸਮਾਪਤ ਹੁੰਦੀ ਹੈ, ਇਹ ਪੰਕਤੀ ਬੋਲੀ ਜਾਂਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਪੰਕਤੀ ਤੋਂ ਬਿਨਾਂ ਕੋਈ ਵੀ ਅਰਦਾਸ ਪੂਰਨ ਨਹੀਂ ਹੁੰਦੀ। ਜਿਵੇਂ ਤੁਸੀਂ ਇੱਕ ਲੈਟਰ ਦੇ ਵਿੱਚ ਜਿੰਨੇ ਮਰਜ਼ੀ ਸ਼ਬਦ ਲਿਖ ਲਵੋ, ਜਿੰਨਾ ਚਿਰ ਕੋਈ ਅਧਿਕਾਰੀ ਉਸ ਤੇ ਸਾਈਨ ਨਹੀਂ ਕਰਦਾ, ਮੋਹਰ ਨਹੀਂ ਲਾਉਂਦਾ, ਉਸ ਚਿੱਠੀ ਪੱਤਰ ਦੀ ਕੋਈ ਵੈਲਿਊ ਨਹੀਂ ਹੁੰਦੀ। ਇਸੇ ਤਰ੍ਹਾਂ ਅਰਦਾਸ ਜਿੰਨੀ ਮਰਜ਼ੀ ਲੰਬੀ ਕਰ ਲਵੋ, ਜੋ ਕੁਝ ਮਰਜ਼ੀ ਮੰਗ ਲਵੋ, ਜਿੰਨਾ ਚਿਰ ਤੁਸੀਂ ਇਹ ਪੰਕਤੀ ਨਹੀਂ ਬੋਲਦੇ, ਓਨਾ ਸਮਾਂ ਤੁਹਾਡੀ ਅਰਦਾਸ ਪੂਰਨ ਨਹੀਂ ਹੁੰਦੀ। ਤੇ ਇਸ ਪੰਕਤੀ ਦਾ ਮਤਲਬ ਹੀ ਇਹ ਹੈ ਕਿ ਤੁਸੀਂ ਸਭ ਦਾ ਭਲਾ ਮੰਗਿਆ ਹੈ। ਇਸ ਲਈ ਇਹ ਪੰਕਤੀ ਬੋਲਣ ਤੋਂ ਪਹਿਲਾਂ ਤੁਸੀਂ ਕਿਸੇ ਬਾਰੇ ਜੋ ਜੋ ਕੁਝ ਵੀ ਮੰਦਾ ਮੰਗਿਆ ਹੈ, ਬੁਰਾ ਮੰਗਿਆ ਹੈ, ਉਹ ਆਪ ਹੀ ਖਤਮ ਹੋ ਜਾਵੇਗਾ। ਤੇ ਜੇਕਰ ਇਹ ਪੰਕਤੀ ਨਹੀਂ ਬੋਲੀ ਜਾਂਦੀ ਤਾਂ ਅਰਦਾਸ ਪੂਰਨ ਹੀ ਨਹੀਂ ਹੁੰਦੀ। ਸੋ ਅੰਤ ਵਿੱਚ ਫਿਰ ਤੋਂ ਗੱਲ ਨੂੰ ਦੁਹਰਾਉਂਦੇ ਹਾਂ ਕਿ ਅਰਦਾਸ ਜਦੋਂ ਵੀ ਕਰੋ, ਇੱਕ ਤਾਂ ਭਾਵਨਾ ਸਹਿਤ ਕਰੋ ਤੇ ਦੂਸਰਾ ਅਰਦਾਸ ਦੇ ਵਿੱਚ ਕਦੇ ਵੀ ਕਿਸੇ ਦਾ ਬੁਰਾ ਨਾ ਮੰਗੋ, ਨਹੀਂ ਤਾਂ ਤੁਹਾਡੇ ਪੁੱਠੇ ਦਿਨ ਸ਼ੁਰੂ ਹੋ ਜਾਣਗੇ। ਕਿਉਂਕਿ ਕਿਸੇ ਦਾ ਬੁਰਾ ਚਾਹ ਕੇ ਤੁਸੀਂ ਆਪਣਾ ਭਲਾ ਨਹੀਂ ਕਰਵਾ ਸਕਦੇ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਕਿਸੇ ਦਾ ਬੁਰਾ ਚਾਹਿਆ ਤੁਹਾਡੇ ਸਾਹਮਣੇ ਆ ਜਾਵੇਗਾ ਤੇ ਉਹੀ ਚੀਜ਼ ਤੁਹਾਡੇ ਨਾਲ ਵਾਪਰ ਜਾਵੇਗੀ ਅਤੇ ਫਿਰ ਤੁਸੀਂ ਪਰਮਾਤਮਾ ਨੂੰ ਦੋਸ਼ ਦੇਵੋਗੇ ਕਿ ਮੈਂ ਕਿਸੇ ਦਾ ਕੀ ਵਿਗਾੜਿਆ ਸੀ। ਉਮੀਦ ਹੈ ਤੁਸੀਂ ਗੱਲ ਸਮਝ ਗਏ ਹੋਵੋਗੇ। ਫਿਰ ਵੀ ਕੁਝ ਪੁੱਛਣਾ ਜਾਂ ਦੱਸਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।